ਬਾਕੀ ਹੁਣ ਬਣਾ ਕੀ ਕੁਛ ਰਹੇ ਹੁਣ?
ਬਾਈ ਹੁਣ ਮੇਨ ਤਾਂ ਸੈਂਡਵਿਚ ਤੇ ਬਰਗਰ, ਦੋ ਹੀ ਆਈਟਮਾਂ ਬਣਾਉਣੇ ਆਗੇ ਜਾਂ
ਫੋਟੋਗ੍ਰਾਫੀ ਦਾ ਪੂਰਾ ਟੌਪ ਦਾ ਕੰਮ ਸੀ, ਹਨਾ ਬਾਈ?
ਹਾਂ।
ਬੰਦੇ ਵੀ ਰੱਖੇ ਹੁੰਦੇ ਜਿਹਦੇ।
ਬਿਲਕੁਲ ਜੀ।
ਉਹ ਕੀ ਕਾਰਨ ਹੋ ਗਿਆ?
ਬਾਈ ਉਹ ਫੋਟੋਗ੍ਰਾਫੀ ਦਾ ਕੰਮ ਆ ਨਾ ਜਿਹੜਾ, ਸੀਜ਼ਨ ਦਾ ਕੰਮ ਹੈਗਾ। ਹਾਂ। ਮਤਲਬ ਸਰਦੀਆਂ ਸਰਦੀਆਂ ਚੱਲਦਾ ਗਾ, ਤਕਰੀਬਨ 4-5 ਮਹੀਨੇ ਦਾ ਕੰਮ ਹੈ ਬਾਈ।
ਜੀ।
ਇੱਕ ਕੰਪੀਟੀਸ਼ਨ ਬਹੁਤ ਜ਼ਿਆਦਾ ਹੋਇਆ ਪਿਆ ਉਹ ਕੰਮ ਦੇ ਵਿੱਚ।
ਚੱਲਦੀ ਹੈ ਨਾ, ਰੁਜ਼ਗਾਰ ਜਿਹਨੇ ਮਿੱਤਰੋ ਤੋਰਨਾ ਹੋਵੇ ਨਾ, ਕੁਝ ਵੀ ਕਰ ਸਕਦਾ। ਤੇ ਕੰਮ ਕੁੰਮ ਮੁੰਡੇ ਦਾ ਫਿੱਟ ਹੈਗਾ, ਗੱਡੀ ਚੱਲਦੀ ਆ, ਕੰਮ ਯੋਗ ਆ। ਸੁਬਾਹ ਸਵੇਰੇ ਆਉਣਾ ਮੁੰਡੇ ਨੇ ਨਾ ਕੰਮ ਤੇ। ਆਈਡੀਆ ਫਿਰ ਤੈਨੂੰ ਕਿਹਨੇ ਦਿੱਤਾ?
ਬਸ ਬਈ ਇਹ ਸੋਚਿਆ ਵੀ ਉਰੇ ਪਿੰਡ ਕਈ ਪੈਂਦੇ ਨੇ ਲਵੇ ਲਾਉਣੇ ਵਾਲੇ।
ਹਾਂ।
ਇਸ ਕਰਕੇ ਇੱਕ ਉਰੇ ਸਾਫ ਸਫਾਈ ਵਧੀਆ ਲੱਗੀ।
ਗੱਡੀ ਕੱਟ ਕੇ ਮੰਨ ਕੇ, ਨਹੀਂ ਤੈਨੂੰ ਦਿਮਾਗ 'ਚ ਹਰੇਕ ਦੇ ਆਏ ਹੁੰਦੇ ਆ ਵੀ ਆਪਾਂ ਸ਼ਹਿਰ 'ਚ ਜਾ ਕੇ ਮੈਂ ਕੋਈ ਵਧੀਆ ਦੁਕਾਨ ਲੈ ਕੇ ਯਾਰ ਉੱਥੇ ਕੰਮ ਕਰਾਂਗੇ। ਤੇਰੇ ਇਹ ਨਹੀਂ ਦਿਮਾਗ 'ਚ ਆਈ ਗੱਲ?
ਬਈ ਦੁਕਾਨ ਦੇ ਕਿਰਾਏ ਬਹੁਤ ਨੇ। ਇੱਕ ਜਦੋਂ ਨਾ ਆਪਾਂ ਕੋਈ ਨਵਾਂ ਕੰਮ ਸਟਾਰਟ ਕਰਨਾ ਹੋਵੇ, ਉਦੋਂ ਆਪਾਂ ਥੋੜਾ ਜਿਹਾ ਬਜਟ 'ਚ ਰਹਿ ਕੇ ਹੀ ਤਿਆਰ ਕਰਦੇ ਹੁੰਦੇ ਆ ਨਾ ਕੋਈ ਵੀ ਕੰਮ ਸੋਚਿਆ ਹੋਣਾ ਆਪਾਂ ਨੇ ਜਦੋਂ। ਤੇ ਫਿਰ ਮੈਨੂੰ ਇਹ ਆਈਡੀਆ ਆਇਆ, ਮੈਂ ਨੈਟ ਤੇ ਵੀਡੀਓ ਵਗੈਰਾ ਦੇਖੀਆਂ ਤੇ ਉਹਦਾ ਵਗੈਰਾ ਉਹਨਾਂ ਨੇ ਵੱਡੇ ਗੱਡੀਆਂ ਗੁੱਡੀਆਂ ਤਿਆਰ ਕਰਾਈਆਂ ਸੀ, ਜਿਵੇਂ ਛੋਟਾ ਹਾਥੀ ਲਾ ਲਾ ਜਾਂ ਹੋਰ ਵੱਡੀਆਂ ਗੱਡੀਆਂ। ਤੇ ਮੇਰੇ ਲਵੇ ਗੱਡੀ ਸੀ ਛੋਟੀ ਜਨ ਗੱਡੀ, ਤੇ ਇਸੇ ਦੀ ਬਾਡੀ ਬਣਵਾਈ ਫਿਰ ਬਾਈ।
ਪਹਿਲਾਂ ਇਹ ਤੇ ਸਾਈਆਂ ਲਾਉਣ ਜਾਂਦਾ ਹੁੰਦਾ ਸੀ?
ਹਾਂ, ਇਹਤੇ ਸਾਈਆਂ ਲਾਉਣ ਜਾਂਦੇ ਸੀ ਬਾਈ, ਘਰੇਲੂ ਗੱਡੀ ਰੱਖੀ ਹੋਈ ਸੀ ਆਪਣੀ।
ਤੇ ਇਹ ਫਿਰ ਬਣਾਈ ਕਿੱਥੋਂ?
ਇਹ ਬੁਢਲਾਡੇ ਤੋਂ ਤਿਆਰ ਕਰਾਈ ਸੀ ਬਾਈ। ਹਾਂ, ਉੱਥੇ ਹੀ ਮੁੰਡਿਆਂ ਆਪਣੇ ਯਾਰ ਦੋਸਤ ਹੀ ਸੀਗੇ, ਬਹੁਤ ਸੋਹਣਾ ਕੰਮ ਕਰਦੇ ਨੇ ਉਹ, ਡੈਂਟਿੰਗ ਪੇਂਟਿੰਗ ਦਾ ਕੰਮ ਕਰਦੇ ਨੇ।
ਕਿਉਂ, ਕਿਵੇਂ ਲੱਗਿਆ ਕੰਮ? ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਦੋਸਤੋ, ਅੱਜ ਤੁਹਾਨੂੰ ਇੱਕ ਇਹੋ ਜਿਹਾ ਅਜੂਬਾ ਦਿਖਾਉਣ ਲੱਗਿਆ ਤੇ ਬੰਦੇ ਦਾ ਮਤਲਬ ਵਧੀਆ ਫੁੱਲ ਵਧੀਆ ਟੌਪ ਦਾ ਕੰਮ ਛੱਡ ਕੇ ਬੰਦੇ ਨੇ ਮੰਨ ਕੇ ਚੱਲ ਅੱਜ ਜੇ ਦੁਨੀਆ ਦਾ ਹਰ ਇੱਕ ਕੰਮ ਕਿਸੇ ਨਾ ਕਿਸੇ ਟਾਈਮ ਹਨਾ ਰੁਕ ਜਾਂਦਾ ਹੁੰਦਾ, ਪਰ ਆਹ ਕੰਮ ਮੁੰਡੇ ਨੇ ਅਪਣਾਇਆ ਹੈਗਾ ਬਰਗਰ ਵਗੈਰਾ ਦਾ। ਬਾਈ ਕਹਿੰਦਾ ਵੀ ਸਦਾ ਬਹਾਰ ਚੱਲਣ ਵਾਲਾ ਕੰਮ ਆ। ਬਾਈ ਜਸ਼ਨ ਆ ਮੇਰੇ ਪਿੰਡ ਦਾ ਮੁੰਡਾ, ਤਕਰੀਬਨ ਮੇਰੇ ਖਿਆਲ ਚ 2-3 ਸਾਲ ਹੋ ਗਏ ਹੋਣੇ ਮੁੰਡੇ ਨੂੰ ਕੰਮ ਕਰਦੇ ਨੂੰ। ਬਾਕੀ ਆਪਾਂ ਗੱਲਾਂ ਬਾਤਾਂ ਬਾਈ ਨਾਲ ਸਾਰੀ ਹਿਸਟਰੀ ਗੱਲਬਾਤ ਕਰਦੇ ਆਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ?
ਵਧੀਆ, ਵਧੀਆ ਵੀਰੇ।
ਹੋਰ ਵਧੀਆ?
ਵਧੀਆ ਜੀ।
ਤੇ ਪਹਿਲਾਂ ਤਾਂ ਆਪਣੇ ਜਿਹੜੇ YouTube ਤੇ ਆਪਣੇ Facebook ਤੇ ਦਰਸ਼ਕ ਦੇਖ ਰਹੇ ਆ ਨਾ, ਦੋਸਤ ਦੇਖ ਰਹੇ ਆ, ਉਹਨਾਂ ਦੱਸ ਵੀ ਤੁਹਾਡਾ ਕੰਮ ਉਰੇ ਕੰਮ ਚਲਾਈ ਨੂੰ ਕਿੰਨਾ ਟਾਈਮ ਹੋ ਗਿਆ?
ਉਰੇ ਬਾਈ 1.5 ਸਾਲ ਵਾਂਗੂ ਹੋ ਗਿਆ ਹੋਊਗਾ।
1.5 ਸਾਲ। ਕਿਵੇਂ ਚੱਲਦਾ ਕੰਮ?
ਕੰਮ ਪੂਰਾ ਵਧੀਆ ਬਾਈ।
ਪਹਿਲਾਂ ਕੰਮ ਦੀ ਗੱਲ ਕਰੀਏ ਨਾ, ਪਹਿਲਾਂ ਬਾਈ ਦਾ ਫੋਟੋਗ੍ਰਾਫੀ ਦਾ ਪੂਰਾ ਟੌਪ ਦਾ ਕੰਮ ਸੀ, ਹਨਾ ਬਾਈ?
ਹਾਂ।
ਬੰਦੇ ਵੀ ਰੱਖੇ ਹੁੰਦੇ ਜਿਹਦੇ।
ਬਿਲਕੁਲ ਜੀ।
ਉਹ ਕੀ ਕਾਰਨ ਹੋ ਗਿਆ?
ਬਾਈ ਉਹ ਫੋਟੋਗ੍ਰਾਫੀ ਦਾ ਕੰਮ ਆ ਨਾ ਜਿਹੜਾ, ਸੀਜ਼ਨ ਦਾ ਕੰਮ ਹੈਗਾ।
ਹਾਂ।
ਮਤਲਬ ਸਰਦੀਆਂ ਸਰਦੀਆਂ ਚੱਲਦਾ ਗਾ, ਤਕਰੀਬਨ 4-5 ਮਹੀਨੇ ਦਾ ਕੰਮ ਹੈ ਬਾਈ।
ਜੀ।
ਇੱਕ ਕੰਪੀਟੀਸ਼ਨ ਬਹੁਤ ਜ਼ਿਆਦਾ ਹੋਇਆ ਪਿਆ ਉਹ ਕੰਮ ਦੇ ਵਿੱਚ।
ਹਾਂ।
ਤੇ ਉਹ ਕੰਮ ਨਾ ਫਿਰ ਛੱਡਣਾ ਪੈ ਗਿਆ ਉਹਦੇ ਕਰਕੇ।
ਬਾਕੀ ਪੈਸੇ ਪੂਸੇ ਕਰਕੇ ਥੋੜੀ ਦਿੱਕਤ, ਉਧਰ ਬਾਹਲੀ ਕਿੱਲਤ ਆ ਨਾ ਪੈਸੇ।
ਹਾਂ, ਪੈਸੇ ਥੋੜੀ ਦਿੱਕਤ ਆਉਂਦੀ ਆ ਬਾਈ।
ਤੇ ਜਦੋਂ ਮਤਲਬ ਉੱਥੇ ਪੈਸੇ ਖੜ ਗਏ ਤੁਹਾਡੇ, ਮਤਲਬ ਲੋਕਾਂ 'ਚ ਖੜਨ ਲੱਗ ਗਿਆ ਨਾ ਕੰਮ ਵੀ, ਮੰਨ ਕੇ ਚੱਲੋ ਸੀਜ਼ਨ ਦਾ ਕਹਿ ਰਹੇ ਹੋ ਤੁਸੀਂ, ਹਨਾ?
ਹਾਂ ਜੀ, ਹਾਂ ਬਾਈ।
ਤੇ ਉਦੋਂ ਦਿਮਾਗ ਤੇ ਇਹ ਨਹੀਂ ਬਰਡਨ ਪੈਂਦੇ ਵੀ ਆਪਾਂ ਮਤਲਬ ਪੈਸੇ ਲਾਈ ਪਿਆ, ਹਨਾ?
ਹਾਂ, ਹੁੰਦਾ ਬਾਈ ਫਿਰ।
ਜ਼ਿਆਦੇ ਬਰਡਨ ਹੁੰਦੀ ਆ। ਤੇ ਉਦੋਂ ਫਿਰ ਹੋਰ ਵੀ ਕੰਮ ਸੋਚੇ ਹੋਣ, ਇਹ ਤੋਂ ਬਿਨਾਂ ਕਿੰਨੇ ਕੁ ਕੰਮ ਸੋਚੇ ਵੀ ਯਾਰ ਆਪਾਂ ਇਹ ਤੋਂ ਅਲੱਗ ਹੋਰ ਕੋਈ ਕੰਮ ਕਰੀਏ ਯਾਰ, ਹਨਾ?
ਹਾਂ ਜੀ, ਹਾਂ। ਬਾਈ ਕੰਮ ਬਹੁਤ ਸੋਚੇ ਵਿਚਾਰੇ ਤੇ ਫਿਰ ਉਹਨਾਂ ਦਾ ਟਾਈਮ ਪੀਰੀਅਡ ਦੇਖਿਆ ਵੀ ਕਿੰਨਾ ਟਾਈਮ ਇਹ ਕੰਮ ਚੱਲਦਾ ਹੈ, ਉਹਦੇ ਵਿੱਚੋਂ ਮੈਨੂੰ ਇਹ ਸਾਰਿਆਂ ਤੋਂ ਵਧੀਆ ਤੇ ਪਰਫੈਕਟ ਕੰਮ ਲੱਗਿਆ ਬਾਈ। ਨਾਲੇ ਇਹ 'ਚ ਸੇਫਟੀ ਦੀ ਸੇਫਟੀ, ਸਵੇਰੇ ਟਾਈਮ ਨਾਲ ਹੁਣੇ ਸ਼ਾਮ ਨੂੰ ਵਗ ਜਾਂਦੇ ਆਗੇ, ਨਗਦੋ ਨਗਦੀ ਬਾਈ ਪੈਸੇ ਨੇ ਇਹ ਕੰਮ ਦੇ ਵਿੱਚ।
ਜੀ। ਕੰਮ ਨਾਲ ਸੰਤੁਸ਼ਟੀ ਆ, ਨਜ਼ਾਰਾ ਹਨਾ?
ਬਹੁਤ ਵਧੀਆ ਕੰਮ ਆ ਬਾਈ, ਬਾਈ ਪੂਰਾ ਫੁੱਲ ਨਜ਼ਾਰਾ ਯਾਰ।
ਤੇ ਕੈ ਵਜੇ ਆਏ ਨੇ ਉਰੇ?
ਬਾਈ ਉਰੇ 11 11:30 ਵਜੇ ਆ ਜਾਂਦੇ ਆ ਤੇ ਸ਼ਾਮ ਨੂੰ ਹੁਣ ਸੀਜ਼ਨ ਦੇ ਹਿਸਾਬ ਨਾਲ ਜੇ ਧੁੰਦ ਧੰਦ ਪੈਣ ਲੱਗ ਜਾਂਦੀ ਆ ਤਾਂ 5:30 ਜਾਂ 5 ਵਜੇ ਵਗ ਜਾਂਦੇ ਆਗੇ, ਨਹੀਂ 7 7:30 ਵਜੇ ਤੱਕ ਗਰਮੀਆਂ 'ਚ ਉਰੇ ਖੜੇ ਰਹਿੰਦੇ ਆ ਬਾਈ।
ਤੇ ਦੱਸ ਦਈਏ ਮਿੱਤਰੋ, ਬਾਈ ਨੇ ਅੱਡਾ ਜਿਹੜਾ ਮਤਲਬ ਸਾਫ ਸਫਾਈ ਦੇਖ ਰਹੇ ਹਨਾ, ਆ ਪਿੱਛੇ ਬੁਢਲਾਡਾ ਸ਼ਹਿਰ ਰਹਿ ਗਿਆ ਤੇ ਨਾਲ ਹੀ ਆ ਬਾਈ ਬਿਆਸ ਘਰ। ਬਿਆਸ ਘਰ ਦੇ ਬਿਲਕੁਲ ਬਾਈ 1.5 ਸਾਲ ਤੋਂ ਤੁਹਾਡਾ ਉਰੀ ਆ ਨਾ ਅੱਡਾ, ਪੱਕਾ ਅੱਡਾ ਹੁੰਦਾ।
ਹਾਂ ਬਾਈ, ਉਰੀ ਪੱਕਾ ਹੀ ਆ, ਹਾਂ ਪਰਮਾਨੈਂਟ ਅੱਡਾ ਬਾਈ ਉਰੇ ਆਪਣਾ।
ਤੇ ਇੱਕ ਹੋਰ ਸਹੂਲਤ ਦੀ ਗੱਲ ਦੱਸਦਾ, ਆਹ ਦੇਖੋ ਨਾ, ਅਸੀਂ ਮਤਲਬ ਪਿੱਛੋਂ ਆ ਰਹੇ ਸੀਗੇ, ਸਾਨੂੰ ਜਿਵੇਂ ਅਪੁਆਇੰਟਮੈਂਟ ਮਿਲਣੀ ਹੁੰਦੀ ਹੈ, ਬਾਈ ਨੂੰ ਫੇਰ ਪੁੱਛ ਕੇ ਫੇਰ ਵੀਡੀਓ ਤੁਹਾਡੇ ਤੱਕ ਪਹੁੰਚਾਈ ਆ ਨਾ। ਬਹੁਤ ਵਾਰੀ ਹੋ ਗਿਆ, ਮੈਂ ਕਿਹਾ ਜਸ਼ਨ ਵੀਡੀਓ ਬਣਾਉਣੀ ਆ, ਕਹਿੰਦਾ ਮਤਲਬ ਟਾਈਮ ਹੀ ਨਹੀਂ। ਅੱਜ ਕੁਦਰਤੀ ਸਮਾਂ ਹੈਗਾ ਸੀ ਹਨਾ, ਮੈਂ ਚੱਲ 10 ਮਿੰਟ ਬੈਠਣ ਦਾ ਟਾਈਮ ਹੈਗਾ ਆਪਣਾ, ਵੀ ਗੱਲਾਂ ਬਾਤਾਂ ਕਰ ਲਈਏ, ਤੁਹਾਡੇ ਨਾਲ ਸਾਂਝੀਆਂ ਹੋ ਜਾਣਗੀਆਂ ਹਨਾ। ਤੇ ਸਾਫ ਸਫਾਈ ਦੀ ਗੱਲ ਕਰਾਂਗੇ ਹੁਣ, ਜਿਵੇਂ ਸਿਆਲ ਆ, ਧੂਈ ਗਾਹਕਾਂ ਲਈ ਹਨਾ, ਤੇ ਆਹ ਆਮ ਵਧੀਆ ਚੰਗੀ ਗੱਲ ਆ ਹਨਾ। ਗਰਮ ਪਾਣੀ ਕੈਂਪਰ ਦੇ ਵਿੱਚ, ਹੱਥ ਧੋਣ ਨੂੰ ਗਰਮ ਪਾਣੀ ਹਨਾ, ਹਰ ਇੱਕ ਸਹੂਲਤ ਆ ਜਿਵੇਂ ਆਮ ਰੈਸਟੋਰੈਂਟਾਂ ਦੇ ਵਿੱਚ ਹੁੰਦੀ ਆ ਯਾਰ, 5 ਸਟਾਰਾਂ ਦੇ ਵਿੱਚ ਕਹੂੰਗਾ, ਉਹ ਸਹੂਲਤਾਂ ਨੇ ਬਾਈ। ਬੜੀ ਮਿਹਰਬਾਨੀ ਆ ਬਾਈ ਤੇਰੀ ਇਹ ਤਾਂ ਹਨਾ।
ਸ਼ੁਕਰੀਆ ਬਾਈ।
ਤੇ ਬਾਕੀ ਹੁਣ ਬਣਾ ਕੀ ਕੁਛ ਰਿਹਾ ਹੁਣ?
ਬਾਈ ਹੁਣ ਮੇਨ ਤਾਂ ਸੈਂਡਵਿਚ ਤੇ ਬਰਗਰ ਦੋ ਹੀ ਆਈਟਮਾਂ ਬਣਾਉਣੇ ਆਗੇ ਜਾਂ
ਜੀ ਮਾੜਾ ਜੀ ਸੈਂਡਵਿਚ ਤੇ ਸੈਂਡਵਿਚ।
ਸੈਂਡਵਿਚ ਤੇ ਬਰਗਰ ਵੀਰੇ। ਹਾਂ
ਤੇ ਜਿਹੜੇ ਮਤਲਬ ਹੁਣ ਭਰਾ ਤੁਹਾਡੇ ਨਾਲ ਪੱਕੇ ਜੁੜੇ ਹੋਏ ਨੇ ਕਾਫੀ ਟਾਈਮ ਤੋਂ, ਉਹ ਫਿਰ ਫੋਨ ਫਾਨ ਕਰਦੇ ਨੇ ਪਹਿਲਾਂ?
ਹਾਂ ਬਾਈ, ਫੋਨ ਕਰਦੇ ਨੇ ਕਈ ਵਾਰ, ਜਿਵੇਂ ਕੋਈ ਛੁੱਟੀ ਵਗੈਰਾ ਵੱਜ ਜਾਂਦੀ ਹੈ ਨਾ, ਫਿਰ ਫੋਨ ਕਰਕੇ ਉਹ ਪਤਾ ਕਰ ਲੈਂਦੇ ਨੇ ਵੀ ਤੁਸੀਂ ਹੈਗੇ ਹੋ ਕਿ ਨਹੀਂ ਹੈਗੇ। ਜਾਂ ਜਿਵੇਂ ਕੋਈ ਬੁਢਲਾਡਾ ਲੰਘੇ ਹੋਏ ਨੇ ਸ਼ਹਿਰ ਕੰਨੀ ਤੇ ਉੱਥੋਂ ਚੱਲਣ ਵੇਲੇ ਵਾਪਸੀ ਤੇ ਉਰੋਂ ਬਰਗਰ ਵਗੈਰਾ ਪੈਕ ਕਰਾ ਕੇ ਲੈ ਜਾਂਦੇ ਨੇ, ਫੋਨ ਕਰ ਦਿੰਦੇ ਨੇ ਪਹਿਲਾਂ ਬਾਈ।
ਜਿਹੜੇ ਹੋਰ ਵੀ ਭਰਾ ਦੂਰ ਤੱਕ ਮਤਲਬ ਇੱਧਰ ਆਪਣੇ ਬੁਢਲਾਡੇ ਏਰੀਏ ਚ ਆਉਂਦੇ ਨੇ, ਉਹ ਵੀ ਤੁਹਾਡੇ ਨਾਲ ਕਨੈਕਟ ਕਰਨ। ਕਈ ਵਾਰ ਕਿਸੇ ਮਤਲਬ ਰਾਹ 'ਚ ਹਨਾ ਭੁੱਖ ਲੱਗਦੀ ਹੈ ਜਿਵੇਂ ਹੁਣ ਗਾਹਾਂ ਮਾਰਚ ਦੇ ਵਿੱਚ ਜਾ ਕੇ ਇਹੋ ਜਿਹੇ ਦਿਨ ਆਏ ਨੇ ਵੀ ਸ਼ਾਮ ਜਿਹੇ ਨੂੰ ਜ਼ਿਆਦਾ ਭੁੱਖ ਲੱਗਦੀ ਆ, ਤੇ ਉਹ ਮਤਲਬ ਜ਼ਰੂਰ ਕਨੈਕਟ ਕਰਨ ਵੀ ਰੈਡੀ ਹੋ ਜੂ ਸਮਾਨ।
ਹਾਂ ਹਾਂ ਬਾਈ, ਹਾਂ ਹਾਂ ਬਾਈ, ਹੋ ਜਾਂਦਾ ਗਾ, ਫੋਨ ਤੇ ਅਗਲਾ ਪਹਿਲਾਂ ਆਰਡਰ ਦੇ ਜਾਂਦਾ ਆਪਾਂ ਨੂੰ ਤੇ ਆਪਾਂ ਬਣਾ ਕੇ ਰੱਖ ਦਿੰਦੇ ਹੈਗੇ।
ਤੇ ਸਮਾਨ ਫਿਰ ਸ਼ਹਿਰ ਦਾ ਕੁਝ ਵਰਤਦੇ ਹੋ, ਸਾਰਾ ਘਰੇ ਹੀ ਤਿਆਰ ਕਰਦੇ ਹੋ?
ਬਾਈ ਘਰੇ ਮੋਸਟਲੀ ਜਿਹੜਾ ਆਪਾਂ ਘਰੇ ਬਣਾ ਸਕਦੇ ਆਂਗੇ ਉਹ ਆਪਾਂ ਘਰੇ ਹੀ ਬਣਾਉਣਾ ਹੈ। ਟਿੱਕੀ ਵਗੈਰਾ ਹੁੰਦੀ ਹੈ ਬਰਗਰ ਦੀ ਜਾਂ ਹੋਰ ਮਟੀਰੀਅਲ ਹੁੰਦਾ ਗਾ ਜਿਹੜਾ ਘਰੇ ਬਣ ਸਕਦਾ ਗਾ, ਉਹ ਆਪਾਂ ਘਰੇ ਹੀ ਤਿਆਰ ਕਰਦੇ ਹਾਂ ਬਾਈ।
ਤਕਰੀਬਨ ਕਿੰਨੀ ਕੁ ਸੇਲ ਹੋ ਜਾਂਦੀ ਉਸ ਨਾਲ?
ਬਾਈ ਸੇਲ ਤਾਂ ਹੁਣ ਗਰਮੀਆਂ 'ਚ ਤਾਂ ਥੋੜ੍ਹੀ ਜ਼ਿਆਦਾ ਹੋ ਜਾਂਦੀ ਹੈ, 100 ਪਲੱਸ ਬਰਗਰ ਲੱਗ ਜਾਂਦਾ ਗਾ, ਤੇ ਅੱਜ ਕੱਲ੍ਹ ਥੋੜ੍ਹੇ ਇੱਕ ਦਿਨ ਛੋਟੇ ਨੇ ਨਾ, ਧੁੰਦ ਧੁੰਦ ਪੈਂਦੀਆਂ ਨੇਗੀਆਂ, ਉਹਦੇ ਕਰਕੇ ਥੋੜ੍ਹੀ ਸੇਲ ਘਟੀ ਹੋ ਜਾਂਦੀ ਹੈ ਜੀ।
ਬਿਲਕੁਲ। ਕੁੱਲ ਮਿਲਾ ਕੇ ਸੰਤੁਸ਼ਟੀ ਆ ਮਨ ਦੀ ਵੀ ਟਾਈਮ ਸਿਰ ਘਰੇ ਜਾ ਵੜਦੇ ਹੋ।
ਹਾਂ, ਨਾ ਨਾ ਵਧੀਆ ਬਾਈ, ਹਾਂ ਟਾਈਮ ਸਿਰ ਆਪਾਂ ਘਰੇ ਜਾ ਵੜਦੇ ਹਾਂ ਬਾਈ। ਬਾਕੀ ਗਾਹਕ ਖਾ ਕੇ ਜਾਂਦਾ, ਸੰਤੁਸ਼ਟ ਹੋ ਕੇ ਜਾਂਦਾ ਗਾ। ਗੱਡੀ ਵਾਲੇ ਬਥੇਰੇ ਗਾਹਕ ਆਉਂਦੇ ਨੇ ਵਿਚਾਰੇ ਜਾਣ ਆਉਣ ਵਾਲੇ।
ਮੈਂ ਦੇਖ ਹੀ ਗਿਆ ਪਹਿਲਾਂ ਤੁਸੀਂ, ਅਸੀਂ ਬੈਠੇ ਰਹੇ ਕਾਫੀ ਟਾਈਮ ਵੀ ਪਹਿਲਾਂ ਗਾਹਕ ਸੀ ਬਾਈ ਕੋਲੇ, ਤੇ ਉਹ ਗਾਹਕਾਂ ਨੂੰ ਬਾਈ ਅਟੈਂਡ ਕਰਕੇ ਫਿਰ ਫ੍ਰੀ ਹੋ ਕੇ ਆਪਣੇ ਨਾਲ ਫਿਰ ਗੱਲਬਾਤ ਕਰਨ ਲੱਗਿਆ। ਯਾਰ ਗਾਹਕ ਵੀ ਜ਼ਰੂਰੀ ਨੇ, ਹਨਾ?
ਨਾ, ਜ਼ਰੂਰੀ ਆ ਬਾਈ ਫਿਰ। ਅਗਲਾ ਹੁਣ ਚੱਲ ਕੇ ਆਉਂਦਾ ਨਾ, ਸਰਦੀ ਦਾ ਮੌਸਮ ਆ ਨਾ, ਦੂਰ ਦੁਰਾਡੇ ਆਉਂਦਾ, ਹੁਣ ਆਪਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਆਪਾਂ ਨੂੰ।
ਤੁਸੀਂ ਇੱਕ ਵਾਰੀ ਯਾਰ ਮੈਂ ਕਹੂੰਗਾ, ਜਿਹੜੇ ਭਰਾਵਾਂ ਨੇ ਜਿਨ੍ਹਾਂ ਨੇ ਖਾਧਾ ਹੋਇਆ ਉਹ ਜ਼ਰੂਰ ਕਮੈਂਟ ਕਰਿਓ ਯਾਰ। ਜਿਹੜੇ ਜਸ਼ਨ ਨਾਲ ਮਤਲਬ ਬਰਗਰ ਵਗੈਰਾ ਖਾ ਕੇ ਗਏ ਨੇ, ਕਦੇ ਵੀ ਖਾਧਾ ਹੋਵੇ, ਵਿਵਹਾਰ ਮਤਲਬ ਤੁਹਾਡੇ ਨਾਲ ਗਾਹਕਾਂ ਨਾਲ ਹਨਾ ਵੀ ਕਿਵੇਂ ਹੈਗਾ, ਉਹ ਜ਼ਰੂਰ ਦੱਸਿਓ। ਪਰ ਜਿਹਨੇ ਨਹੀਂ ਖਾਧਾ, ਇੱਕ ਵਾਰੀ ਟੇਸਟ ਜ਼ਰੂਰ ਕਰਕੇ ਜਾਇਓ, ਬਾਈ ਨਾਲ ਜ਼ਰੂਰ ਜੁੜਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਆਪਣੇ ਕੋਲੇ, ਕਨੈਕਟ ਕਰ ਲਿਓ ਬਾਈ ਨਾਲ ਇੱਕ ਵਾਰੀ ਜ਼ਰੂਰ। ਸਹੂਲਤਾਂ ਦੇਖੋ ਯਾਰ, ਬਾਕੀ ਬਾਹਲੀ ਵੱਡੀ ਗੱਲ ਤਾਂ ਇਹ ਆ, ਕੱਲਾ ਇਹ ਨਹੀਂ ਵੀ ਆਪਾਂ ਕੱਲੇ ਵੀਡੀਓ ਕਰਕੇ ਵੀ ਕਹਿ ਰਹੇ ਹਾਂ ਵੀ ਤਾਂ ਵੀ ਸਾਫ਼ ਸਫਾਈ ਕੀਤੀ ਆ। ਜਦੋਂ ਮਰਜ਼ੀ ਆਇਓ ਤੁਸੀਂ, ਤੁਹਾਨੂੰ ਆਹ ਸਹੂਲਤਾਂ ਉਹਦੀ ਮਿਲਣਗੀਆਂ, ਸਾਫ਼ ਸਫਾਈ ਇੱਕ ਨੰਬਰ ਦੀ ਸਾਫ਼ ਸਫਾਈ ਮਿਲੂਗੀ ਯਾਰ। ਹਾਂ ਬਾਈ, ਆਹ ਤਾਂ ਬਹੁਤ ਵੱਡਾ ਧੰਨਵਾਦ ਤੁਹਾਡਾ। ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।